ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਅੱਜ ਆਪਾਂ ਦਰਸ਼ਨ ਕਰਦੇ ਹਾਂ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਜੀ ਮਾਛੀਵਾੜਾ। ਇੱਥੇ Shri Guru Govind Singh ji ਆਏ ਸਨ, ਉਹਨਾਂ ਨੇ ਵਿਸ਼ਰਾਮ ਕੀਤਾ ਤੇ ਇਤਿਹਾਸਕ ਗੁਰਦੁਆਰਿਆਂ ਦੇ ਵਿੱਚੋਂ ਇਹ ਗੁਰਦੁਆਰਾ ਹੈ। ਇੱਥੇ ਦਸਤਾਰਾਂ ਦਾ ਲੰਗਰ ਵੀ ਲੱਗਿਆ ਹੋਇਆ ਹੈ ਤੇ ਗੁਰੂ ਦੇ ਲੰਗਰ ਸੰਗਤਾਂ ਲਈ ਸੇਵਾਦਾਰਾਂ ਨੇ ਲਗਾਏ ਹੋਏ ਹਨ। ਤੇ ਚਾਹ, ਠੰਡ ਦੇ ਵਿੱਚ ਚਾਹ, ਬਿਸਕੁਟ, ਕੌਫੀ ਦਾ ਲੰਗਰ, ਥਾਂ ਥਾਂ ਲੰਗਰ ਲੱਗੇ ਹੋਏ ਹਨ ਤੇ ਬਾਜ਼ਾਰ ਸੰਗਤਾਂ ਦੇ ਨਾਲ ਭਰੇ ਹੋਏ ਹਨ। ਬਾਬਾ ਜੀ ਬੇਨਤੀ ਕਰ ਰਹੇ ਹਨ ਕਿ ਸੰਗਤਾਂ ਨੂੰ ਕਿ ਗੁਰੂ ਦਾ ਲੰਗਰ ਛਕੋ। ਬਾਬਾ ਜੀ ਸਾਰੀਆਂ ਸੰਗਤਾਂ ਨੂੰ ਹੱਥ ਬੰਨ੍ਹ ਕੇ ਕਹਿੰਦੇ ਨੇ ਕਿ ਗੁਰੂ ਦਾ ਲੰਗਰ ਛਕੋ ਜੀ। ਬਹੁਤ ਹੀ ਪਿਆਰ ਤੇ ਸਤਿਕਾਰ ਦੇ ਨਾਲ ਸਾਰੀਆਂ ਸੰਗਤਾਂ ਗੁਰੂ ਕਾ ਲੰਗਰ ਛਕ ਰਹੀਆਂ ਨੇ। ਤੇ ਬਾਅਦ ਵਿੱਚ ਅਚਾਨਕ ਹੀ ਮੌਸਮ ਐਸਾ ਖਰਾਬ ਹੋ ਗਿਆ ਕਿ ਮੀਂਹ ਪੈਣਾ ਸ਼ੁਰੂ ਹੋ ਗਿਆ ਤੇ ਅਚਾਨਕ ਹੀ ਵਰਖਾ ਹੋਣ ਲੱਗ ਪਈ। ਦੁਕਾਨਾਂ ਵਾਲਿਆਂ ਨੂੰ ਵੀ ਭਾਜੜਾਂ ਪੈ ਗਈਆਂ ਤੇ ਰੋਡ ਇੱਕਦਮ ਹੀ ਖਾਲੀ ਹੋ ਗਿਆ ਤੇ ਸਾਰੇ ਹੀ ਮੀਂਹ ਤੋਂ ਬਚਣ ਦੇ ਲਈ ਇੱਧਰ ਉੱਧਰ ਜਾ ਕੇ ਬੈਠ ਗਏ ਤੇ ਸਮਾਨਾਂ ਵਾਲਿਆਂ ਨੇ ਆਪਣੇ ਸਮਾਨ ਦੇ ਉੱਤੇ ਤਰਪਾਲਾਂ ਦਿੱਤੀਆਂ। ਮੀਂਹ ਦੇ ਕਾਰਨ ਮੇਲੇ ਦੇ ਵਿੱਚ ਕਾਫੀ ਪਰੇਸ਼ਾਨੀ ਹੋਈ ਤੇ ਸਾਹਮਣੇ ਗੁਰੂ ਕਾ ਲੰਗਰ ਤੇ ਰੋਡ ਤੇ ਸੰਗਤਾਂ ਬਾਬਾ ਜੀ ਦੇ ਦਰਸ਼ਨਾਂ ਦੇ ਲਈ ਗੁਰਦੁਆਰੇ ਜਾ ਰਹੀਆਂ ਹਨ। ਤੇ ਪਿੰਡ ਗੜ੍ਹੀ ਸੈਣੀ ਵਾਲਿਆਂ ਨੇ ਗੁਰੂ ਕਾ ਲੰਗਰ ਲਗਾਇਆ ਹੋਇਆ ਹੈ, ਦੁੱਧ ਦੇ ਨਾਲ ਦੇਸੀ ਘਿਓ ਵਾਲੀਆਂ ਪਿੰਨੀਆਂ। ਤੇ ਦੇਖੋ ਮੀਂਹ ਨੇ ਕਿੰਨਾ ਕੰਮ ਖਰਾਬ ਕਰ ਦਿੱਤਾ। ਦੁਕਾਨਾਂ ਵਾਲੇ ਤਰਪਾਲਾਂ ਪਾ ਰਹੇ ਹਨ ਤੇ ਆਪਣਾ ਸਮਾਨ ਬਚਾ ਰਹੇ ਹਨ। ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਨਮਸਕਾਰ ਕਰਨ ਦੇ ਲਈ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਪਾਉਣ ਦੇ ਲਈ।
ਦੂਰ ਦੂਰ ਤੋਂ ਸੰਗਤਾਂ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਦਰਸ਼ਨ ਪਾਉਣ ਲਈ ਆਉਂਦੀਆਂ ਹਨ ਤੇ ਆਪਣੀ ਹਾਜ਼ਰੀ ਲਗਵਾਉਂਦੀਆਂ ਹਨ। ਜੋ ਕੋਈ ਸੱਚੀ ਸ਼ਰਧਾ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਖੜ੍ਹ ਕੇ ਅਰਦਾਸ ਕਰਦਾ ਹੈ, ਉਸ ਦੀ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਤੇ ਇਹ ਹੈ ਗੁਰਦੁਆਰਾ ਸਾਹਿਬ ਦਾ ਦੀਵਾਨ ਹਾਲ। ਇੱਥੇ ਦੀਵਾਨ ਲੱਗਦੇ ਹਨ ਤੇ ਸੰਗਤਾਂ ਆਪਣਾ ਕੀਮਤੀ ਸਮਾਂ ਕੱਢ ਕੇ ਦੀਵਾਨ ਸੁਣਨ ਦੇ ਲਈ ਆਉਂਦੀਆਂ ਹਨ ਤੇ ਗੁਰੂ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਉਂਦੀਆਂ ਹਨ। ਤੇ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ, ਜਿੱਥੇ ਟਿੰਡਾਂ ਵਾਲਾ ਖੂਹ ਇਤਿਹਾਸਿਕ ਖੂਹ ਹੈ, ਜਿੱਥੇ Shri Guru Govind Singh ji ਨੇ ਟਿੰਡ ਦਾ ਸਰ੍ਹਾਣਾ ਲਗਾ ਕੇ ਵਿਸ਼ਰਾਮ ਕੀਤਾ ਸੀ। ਕਰੋ ਦਰਸ਼ਨ ਟਿੰਡਾਂ ਵਾਲੇ ਖੂਹ ਦੇ, ਜੋ ਕਿ Gurudwara Charan Kamal Sahib ਦੇ ਅੰਦਰ ਹੀ ਸਥਿਤ ਹੈ। ਇਹ ਹੈ ਇਤਿਹਾਸਿਕ ਖੂਹ। ਦੇਖੋ ਤੇ ਕਰੋ ਦਰਸ਼ਨ ਬਾਬਾ ਜੀ ਦੇ ਇਸ ਪਵਿੱਤਰ ਖੂਹ ਦੇ। ਤੇ ਇਸ ਖੂਹ ਦਾ ਜਲ ਅੱਜ ਵੀ ਸੰਗਤਾਂ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਛਕਦੀਆਂ ਹਨ। ਤੇ ਇਹ ਹੈ ਪਵਿੱਤਰ ਸਰੋਵਰ, ਜਿੱਥੇ ਸੰਗਤਾਂ ਇਸ਼ਨਾਨ ਕਰਦੀਆਂ ਹਨ ਤੇ ਇਸ਼ਨਾਨ ਕਰਕੇ ਗੁਰੂ ਸਾਹਿਬ ਦੇ ਦਰਸ਼ਨ ਕਰਦੀਆਂ ਹਨ। ਤੇ ਸਾਹਮਣੇ ਹੀ ਖੂਹ ਦਾ ਪਵਿੱਤਰ ਜਲ ਸੰਗਤਾਂ ਛਕਦੀਆਂ ਹਨ। ਅੱਜ ਕੱਲ੍ਹ ਇਹ ਜਲ ਟੂਟੀਆਂ ਦੇ ਰਾਹੀਂ ਸੰਗਤਾਂ ਛਕਦੀਆਂ ਹਨ। ਖੂਹ ਦੇ ਵਿੱਚੋਂ ਹੀ ਇਹ ਜਲ ਆਉਂਦਾ ਹੈ ਤੇ ਨਾਲ ਹੀ ਸੰਗਤਾਂ ਇਸ ਜਲ ਨੂੰ ਛਕਦੀਆਂ ਹਨ ਤੇ ਉਹਨਾਂ ਨੂੰ ਛਕ ਕੇ ਸੰਗਤਾਂ ਦਾ ਦੁੱਖ ਦੂਰ ਹੁੰਦਾ ਹੈ। ਜੋ ਵੀ ਇਸ ਜਲ ਨੂੰ ਛਕਦਾ ਹੈ, ਉਹਨੂੰ ਕਦੇ ਕੋਈ ਦੁੱਖ ਨਹੀਂ ਆਉਂਦਾ ਤੇ ਜੋ ਵੀ ਕੋਈ ਦੁੱਖ ਹੈ ਤਾਂ ਉਸ ਦਾ ਦੂਰ ਹੋ ਜਾਂਦਾ। ਹੁਣ ਆਪਾਂ ਬਾਬਾ ਜੀ ਦੇ ਇਤਿਹਾਸਿਕ ਖੂਹ ਦੇ ਦਰਸ਼ਨ ਕਰ ਲਏ ਹਨ ਤੇ ਹੁਣ ਚੱਲਦੇ ਹਾਂ ਸਿੱਖ ਅਜਾਇਬ ਘਰ machhiwara Sahib. ਇੱਧਰ ਸਿੱਖ ਅਜਾਇਬ ਘਰ ਹੈ, ਜਿੱਥੇ ਸਿੱਖ ਇਤਿਹਾਸ ਬਾਰੇ ਸਭ ਜਾਣਕਾਰੀ ਮਿਲਦੀ ਹੈ। ਆਪਣੇ ਪਰਿਵਾਰ ਦੇ ਨਾਲ ਆਪਣੇ ਬੱਚਿਆਂ ਨੂੰ ਇੰਟਰਨੈਸ਼ਨਲ ਸਿੱਖ ਅਜਾਇਬ ਘਰ ਦੇ ਅੰਦਰ ਜ਼ਰੂਰ ਲੈ ਕੇ ਆਓ। ਇੱਥੇ ਸਿੱਖ ਇਤਿਹਾਸ ਬਾਰੇ ਦੱਸਿਆ ਜਾਂਦਾ ਹੈ ਕਿ ਕਿੱਦਾਂ Shri Guru Gobind Singh ji machhiwara Sahib ਪਹੁੰਚੇ ਤੇ ਕਿੱਦਾਂ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ।
ਇੱਕ ਵਾਰ ਟਾਈਮ ਕੱਢ ਕੇ ਗੁਰਦੁਆਰਾ ਸ਼੍ਰੀ ਚਰਨ ਕਮਲ ਸਾਹਿਬ ਜ਼ਰੂਰ ਆਓ ਜੀ ਤੇ ਗੁਰੂ ਜੀ ਦੇ ਦਰਸ਼ਨ ਪਾਓ ਜੀ।